ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸਿੰਘ ਰਾਹੁਲ। ਅੱਜ Punjab ਦੇ ਵਿੱਚ ਜੋ ਜ਼ਿਮਨੀ ਚੋਣ ਹੋਈ, ਉਸ ਦਾ ਬਹੁਤ ਵੱਡਾ ਦਿਨ ਹੈ ਉਹਨਾਂ ਉਮੀਦਵਾਰਾਂ ਦੇ ਲਈ ਜਿਨ੍ਹਾਂ ਨੇ ਇਸ ਦੇ ਵਿੱਚ ਹਿੱਸਾ ਲਿਆ। ਹਿੱਸਾ ਇਹ ਕਿ ਉਮੀਦਵਾਰ ਦੇ ਤੌਰ ਤੇ ਆਏ ਔਰ ਉਹਨਾਂ ਦੀ ਕਿਸਮਤ ਦੋ ਦਿਨ ਦੇ ਲਈ ਮਸ਼ੀਨਾਂ ਦੇ ਵਿੱਚ ਬੰਦ ਰਹੀ। ਅੱਜ ਉਸ ਦੇ ਨਤੀਜੇ ਆਉਣਗੇ। ਦਿਨ ਇਸ ਕਰਕੇ ਵੀ ਵੱਡਾ ਕਿ ਸਾਰੀਆਂ ਪਾਰਟੀਆਂ ਦੀ ਸਾਖ ਜਿਹੜੀ ਹੈ ਉਹ ਦਾਅ ਤੇ ਲੱਗੀ ਹੋਈ ਸੀ ਕਿ ਇਸ ਨੂੰ ਸੈਮੀਫਾਈਨਲ ਦੇ ਤੌਰ ਤੇ ਦੇਖਿਆ ਜਾ ਰਿਹਾ ਸੀ, ਕਿਹੜੀ ਪਾਰਟੀ ਕਿੰਨਾ ਉੱਭਰੀ ਹੈ। ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਚਾਰ ਸਾਲ ਦੇ ਕੀਤੇ ਹੋਏ ਕੰਮਾਂ ਦਾ ਸਿਹਰਾ ਉਹਨਾਂ ਨੂੰ ਜਾਂਦਾ ਹੈ ਕਿ ਨਹੀਂ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਰਿਵਾਈਵ ਹੁੰਦਾ ਹੈ ਕਿ ਨਹੀਂ, ਕਾਂਗਰਸ ਨੂੰ ਜਿਸ ਤਰੀਕੇ ਕਿਹਾ ਜਾ ਰਿਹਾ ਸੀ ਕਿ ਬਹੁਤ ਜ਼ਿਆਦਾ ਕਮਜ਼ੋਰ ਜ਼ਿਮਨੀ ਚੋਣ ਦੇ ਵਿੱਚ ਰਹੀ, ਤਾਂ ਉਸ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਔਰ ਇਸੇ ਤਰ੍ਹਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਕਿਸ ਤਰ੍ਹਾਂ ਦੇ ਨਾਲ ਪਰਫਾਰਮ ਕਰ ਸਕੀ ਹੈ। ਔਰ ਦੂਜੇ ਪਾਸੇ ਮਨਦੀਪ ਸਿੰਘ ਖਾਲਸਾ, ਜਿਸ ਤਰ੍ਹਾਂ ਦੇ ਨਾਲ ਇਸ ਸੀਟ ਨੂੰ ਪੰਥਕ ਸੀਟ ਮੰਨਿਆ ਗਿਆ, ਉਸ ਤੋਂ ਬਾਅਦ ਮਨਦੀਪ ਸਿੰਘ ਖਾਲਸਾ ਕਿਸ ਤਰ੍ਹਾਂ ਦੇ ਨਾਲ ਇੱਥੇ ਪਰਫਾਰਮ ਕਰ ਸਕੇ ਨੇ। ਤਾਂ ਅਸੀਂ ਤੁਹਾਨੂੰ ਇਹ ਤਸਵੀਰ Tarn Taran ਦੇ ਮਾਈ ਭਾਗੋ ਕਾਲਜ ਦੀ ਵਿਖਾ ਰਹੇ ਹਾਂ, ਜਿੱਥੇ ਕੈਂਡੀਡੇਟ ਵੀ ਪਹੁੰਚ ਰਹੇ ਨੇ ਸਾਰੇ ਦੇ ਸਾਰੇ, ਔਰ ਜੋ ਕੈਂਡੀਡੇਟਸ ਦੀ ਜਗ੍ਹਾ ਤੇ ਜਿਨ੍ਹਾਂ ਨੂੰ ਆਥੋਰਾਈਜ਼ ਕੀਤਾ ਗਿਆ ਕੈਂਡੀਡੇਟਸ ਦੇ ਵੱਲੋਂ, ਉਹ ਇੱਥੇ ਪਹੁੰਚ ਰਹੇ। ਉਹਨਾਂ ਦੀ ਬਕਾਇਦਾ ਤੌਰ ਤੇ ਇੱਥੇ ਜਿਹੜੀ ਆ ਉਹ ਐਂਟਰੀ ਹੋ ਰਹੀ ਹੈ, ਉਹਨਾਂ ਦੀ ਜਾਂਚ ਪੜਤਾਲ ਹੋ ਰਹੀ ਹੈ ਡਾਕੂਮੈਂਟਸ ਦੀ। ਇਸ ਤੋਂ ਬਾਅਦ ਉਹਨਾਂ ਨੇ ਅੰਦਰ ਜਾਣਾ ਹੈ ਔਰ ਉਹਨਾਂ ਨੇ ਇਸ ਕਾਊਂਟਿੰਗ ਦੇ ਵਿੱਚ ਹਿੱਸਾ ਲੈਣਾ। ਤੁਹਾਨੂੰ ਇਹ ਦੱਸ ਦਈਏ ਕਿ ਸੋਲਾਂ ਗੇੜ ਹੋਣਗੇ ਇਸ ਕਾਊਂਟਿੰਗ ਦੇ, ਸੋਲਾਂ ਗੇੜ ਦੇ ਵਿੱਚ ਇਹ ਸਾਰੀ ਸਾਰੀ ਕਾਊਂਟਿੰਗ ਹੋਏਗੀ। ਚੌਦਾਂ ਜਿਹੜੇ ਕਾਊਂਟਰ ਹੈ ਉਹ ਈਵੀਐਮ ਮਸ਼ੀਨਾਂ ਦੇ ਲਈ ਔਰ ਸੱਤ ਕਾਊਂਟਰ ਜਿਹੜੇ ਨੇ ਉਹ ਬੈਲਟ ਪੇਪਰ ਦੇ ਲਈ ਜਿਹੜੇ ਨੇ ਉਹ ਲਾਏ ਗਏ ਆ। ਔਰ ਇਸੇ ਤਰ੍ਹਾਂ ਦੇ ਨਾਲ ਜਿਹੜੇ ਪੁਖਤਾ ਇੰਤਜ਼ਾਮ ਸੁਰੱਖਿਆ ਦੇ ਨੇ, ਸੁਰੱਖਿਆ ਨੂੰ ਲੈ ਕੇ ਖਾਸ ਤੌਰ ਤੇ ਵੱਡੇ ਪ੍ਰਬੰਧ ਕੀਤੇ ਗਏ ਆ। Punjab ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਨੇ ਉਹ ਇੱਥੇ ਮੌਕੇ ਤੇ ਮੌਜੂਦ ਰਹਿਣਗੇ। ਸੋਲਾਂ ਰਾਊਂਡ ਜਿਹੜੇ ਨੇ ਇਸ ਦੇ ਹੋਣਗੇ। ਪੋਰਟਲ ਬੈਲਟ ਦੇ ਸੱਤ ਟੇਬਲ ਲਗਾਏ ਗਏ ਨੇ। ਔਰ ਜੇਕਰ ਕੈਂਡੀਡੇਟਸ ਦੀ ਗੱਲ ਕਰੀਏ, ਜਿਸ ਤਰ੍ਹਾਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਸਾਰੀਆਂ ਪਾਰਟੀਆਂ ਦੀ ਸਾਖ ਜਿਹੜੀ ਆ ਉਹ ਦਾਅ ਤੇ ਸੀ। ਸਾਰੀਆਂ ਪਾਰਟੀਆਂ ਇਹ ਮੰਨ ਕੇ ਚੱਲਦੀਆਂ ਸੀ ਕਿ ਉਹਨਾਂ ਨੂੰ ਇਹ ਇਲੈਕਸ਼ਨ ਜਿੱਤਣੀ ਬਹੁਤ ਜ਼ਿਆਦਾ ਲਾਜ਼ਮੀ ਆ। ਔਰ ਜੇਕਰ ਆਪਾਂ ਲੀਡਰਾਂ ਦੇ ਦਾਅਵਿਆਂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਇਹ ਜ਼ਰੂਰ ਮੰਨਦਾ, ਸ਼੍ਰੋਮਣੀ ਅਕਾਲੀ ਦਲ ਇਹ ਜ਼ਰੂਰ ਮੰਨਦਾ ਕਿਤੇ ਨਾ ਕਿਤੇ ਕਿ ਜੇਕਰ ਕਾਂਗਰਸ ਇੱਥੇ ਮਜ਼ਬੂਤ ਹੁੰਦੀ ਤਾਂ ਕਾਂਗਰਸ ਜਿਹੜੀ ਹੈ ਉਹ ਅਕਾਲੀ ਦਲ ਨੂੰ ਫਾਇਦਾ ਦੇ ਸਕਦੀ ਸੀ। ਹੁਣ ਉਹ ਮੰਨਦੇ ਨੇ ਕਿ ਜੇਕਰ ਕਾਂਗਰਸ ਕਮਜ਼ੋਰ ਹੈ ਤਾਂ ਫਿਰ ਇਹ ਫਾਇਦਾ ਸਰਕਾਰ ਨੂੰ ਗਿਆ, ਜਾਣੀ ਆਮ ਆਦਮੀ ਪਾਰਟੀ ਨੂੰ ਗਿਆ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਸੁਰੱਖਿਆ ਦੇ ਜਿਹੜੇ ਖਾਸ ਪ੍ਰਬੰਧ ਕੀਤੇ ਗਏ ਆ ਔਰ ਇਹਨਾਂ ਪ੍ਰਬੰਧਾਂ ਦਾ ਜਿਹੜਾ ਹੈ ਉਹ ਇੱਥੇ ਤੁਹਾਨੂੰ ਅਸੀਂ ਤਸਵੀਰ ਵੀ ਦਿਖਾ ਰਹੇ ਹਾਂ ਕਿ ਅੱਜ ਜੋ ਜਿਸ ਤਰ੍ਹਾਂ ਦੇ ਨਾਲ ਰਿਜ਼ਲਟ ਦੀ ਉਡੀਕ ਕੀਤੀ ਜਾ ਰਹੀ ਸੀ, ਦੂਜੇ ਪਾਸੇ ਬਿਹਾਰ ਦੇ ਵਿੱਚ ਬਹੁਤ ਵੱਡੀ ਇਲੈਕਸ਼ਨ ਹੋਈ, ਉਸ ਦੇ ਵੀ ਅੱਜ ਜਿਹੜੇ ਨੇ ਉਹ ਨਤੀਜੇ ਅੱਜ ਆਉਣਗੇ। ਕੁਝ ਸਮੇਂ ਬਾਅਦ ਹੀ ਜਿਹੜੇ ਨੇ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਆ, ਕੁਝ ਕੁ ਸਮੇਂ ਬਾਅਦ ਹੀ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਆ ਔਰ ਉਹਨਾਂ ਰੁਝਾਨਾਂ ਦੇ ਵਿੱਚ ਕੌਣ ਕਿੰਨਾ ਕਾਮਯਾਬ ਹੁੰਦਾ ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ। ਅਸੀਂ ਤਸਵੀਰ ਦਿਖਾਉਂਦੇ ਹਾਂ ਕਿ ਜਿਹੜੇ ਕੈਂਡੀਡੇਟ ਦੇ ਵੱਲੋਂ ਆਥੋਰਾਈਜ਼ ਕੀਤੇ ਗਏ ਜਿਹੜੇ ਉਹਨਾਂ ਦੇ ਸਮਰਥਕ ਜਾਂ ਉਹਨਾਂ ਦੇ ਨਜ਼ਦੀਕੀ ਜਿਹੜੇ ਨੇ, ਜਿਨ੍ਹਾਂ ਨੇ ਇਸ ਕਾਊਂਟਿੰਗ ਦੇ ਵਿੱਚ ਹਿੱਸਾ ਲੈਣਾ ਹੈ, ਤਾਂ ਉਹਨਾਂ ਦੇ ਡਾਕੂਮੈਂਟ ਬਕਾਇਦਾ ਤੌਰ ਤੇ ਚੈੱਕ ਕੀਤੇ ਜਾ ਰਹੇ ਨੇ। ਤਾਂ ਮਨਦੀਪ ਸਿੰਘ ਖਾਲਸਾ ਦੇ ਬ੍ਰਦਰ ਹੈਗੇ ਨੇ। ਬ੍ਰਦਰ, ਅੱਜ ਕਿਵੇਂ ਮਹਿਸੂਸ, ਮਤਲਬ ਕੀ ਉਡੀਕ ਕੀਤੀ ਜਾ ਰਹੀ ਸੀ ਤੇ ਕੀ ਮਹਿਸੂਸ ਕਰਦੇ ਹੋ ਕਿ ਅੱਜ ਲੋਕਾਂ ਨੇ ਕਿੰਨਾ ਕੁ ਸਾਥ ਦਿੱਤਾ ਹੋਊਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਰਪਾ ਗੁਰੂ ਸਾਹਿਬ ਦੀ, ਸੰਗਤ ਨੇ ਬਹੁਤ ਸਾਥ ਦਿੱਤਾ ਜੀ। ਚੜ੍ਹਦੀ ਕਲਾ ਜੀ, ਕਿਰਪਾ ਮਹਾਰਾਜ ਦੀ।
ਬਹੁਤ ਜ਼ਿਆਦਾ ਮਿਹਨਤ ਕੀਤੀ ਗਈ ਸੀ, ਪੰਥਕ ਹਲਕਾ ਸੀ, ਉਸ ਤੋਂ ਕਿਤੇ ਨਾ ਕਿਤੇ ਇਹ ਉਡੀਕ ਕੀਤੀ ਜਾ ਰਹੀ ਸੀ ਕਿ ਭਾਈ ਮਨਦੀਪ ਸਿੰਘ ਖਾਲਸਾ ਹੋਰਾਂ ਨੂੰ ਵੱਡਾ ਸਮਰਥਨ ਮਿਲੇਗਾ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਇਹ ਮੰਨਦੀ ਹੈ ਕਿ ਨੈਕ ਟੂ ਨੈਕ ਟੱਕਰ ਸੀ। ਤੁਸੀਂ ਇਸ ਨੂੰ ਕਿਵੇਂ ਅਬਜ਼ਰਵ ਕੀਤਾ ਸਰ?
ਦੇਖੋ, ਅਸੀਂ ਤੇ ਪਹਿਲੇ ਦਿਨ ਤੇ ਕਿਸੇ ਨਾਲ ਟੱਕਰ ਮੰਨੀ ਨਹੀਂ ਆ, ਤੇ ਬਾਕੀ ਜੋ ਵੀ ਫੈਸਲਾ ਵਾ ਤੇ ਅਸੀਂ ਪਹਿਲੇ ਦਿਨ ਤੋਂ ਕਿਹਾ ਖਿੜੇ ਮਤੇ ਹੀ ਪ੍ਰਵਾਨ ਕ- ਕਰਾਂਗੇ। ਬਾਕੀ ਕਿਰਪਾ ਗੁਰੂ ਸਾਹਿਬ ਦੀ, ਸਤਿਗੁਰੂ ਦੀ ਕਿਰਪਾ, ਚੜ੍ਹਦੀ ਕਲਾ ਜੀ।
ਅੱਜ ਤੁਸੀਂ ਇਸ ਦੇ ਵਿੱਚ ਹਿੱਸਾ ਲੈਣ ਆਏ ਹੋ, ਤੁਸੀਂ ਉੱਥੇ ਬੈਠੋਗੇ ਅੰਦਰ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ। ਤਾਂ ਮਨਦੀਪ ਸਿੰਘ ਖਾਲਸਾ ਦੇ ਬ੍ਰਦਰ ਸੀ ਔਰ ਅਸੀਂ ਜੇਕਰ ਸੁਰੱਖਿਆ ਦੇ ਇੰਤਜ਼ਾਮਾਤ ਦੀ ਗੱਲ ਕਰੀਏ ਤਾਂ ਇੱਧਰ ਇੱਕ ਛੋਟਾ ਗੇਟ ਹੈ, ਇੱਧਰ ਇੱਕ ਨਿੱਕਾ ਗੇਟ ਹੈ, ਜਿੱਥੇ ਇੱਕ ਪ੍ਰੋਪਰ ਤਰੀਕੇ ਨਾਲ ਬੈਰੀਗੇਟਿੰਗ ਕੀਤੀ ਗਈ ਹੈ। ਇਸ ਦੇ ਦੂਜੇ ਪਾਸੇ ਪੰਜਾਬ ਪੁਲਿਸ ਦੀ ਵੱਡੀ ਨਫਰੀ ਖੜੀ ਹੋਈ ਹੈ ਔਰ ਪੰਜਾਬ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਨੇ ਉਹ ਵੀ ਮੌਕੇ ਤੇ ਮੌਜੂਦ ਰਹਿਣਗੇ। ਔਰ ਕੁਝ ਹੀ ਸਮਾਂ ਬਾਕੀ ਹੈ ਜਦੋਂ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਆ ਔਰ ਉਹਨਾਂ ਰੁਝਾਨਾਂ ਦੀ ਉਡੀਕ ਕੀਤੀ ਜਾ ਰਹੀ ਹੈ ਔਰ ਉਡੀਕ ਸਭ ਕਰ ਰਹੇ ਨੇ। ਪੰਜਾਬ ਦੀ ਨਿਗਾਹ ਔਰ ਖਾਸ ਤੌਰ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੀ ਜਿਹੜੀ ਨਿਗਾਹ ਹੈਗੀ ਆ ਉਹ ਜ਼ਰੂਰ ਇਸ ਇਲੈਕਸ਼ਨ ਤੇ ਹੈਗੀ ਆ ਕਿ ਦੋ ਹਜ਼ਾਰ ਸਤਾਈ ਦੇ ਲਈ ਕਿਸ ਤਰ੍ਹਾਂ ਦਾ ਮਾਹੌਲ ਰਹਿਣ ਵਾਲਾ ਹੈ। ਹਾਲਾਂਕਿ ਖਡੂਰ ਸਾਹਿਬ ਦੀ ਚੋਣ ਵੀ ਜਿਹੜੀ ਹੈ ਉਹ ਬਹੁਤ ਅਹਿਮ ਹੋਏਗੀ ਕਿ ਉਹ ਹੁੰਦੀ ਹੈ ਔਰ ਕਿਸ ਤਰੀਕੇ ਨਾਲ ਹੁੰਦੀ ਹੈ, ਕਿਉਂਕਿ ਉਸ ਦੀ ਵੀ ਉਡੀਕ ਕੀਤੀ ਜਾ ਰਹੀ ਹੈ। ਪਰ ਉਸ ਤੋਂ ਪਹਿਲਾਂ ਜਿਹੜੀ ਇਹ ਇਲੈਕਸ਼ਨ ਹੈ ਉਸ ਨੂੰ ਬੜਾ ਸੀਰੀਅਸ ਤਰੀਕੇ ਨਾਲ ਸਾਰੀਆਂ ਪਾਰਟੀਆਂ ਦੇ ਵੱਲੋਂ ਦੇਖਿਆ ਗਿਆ, ਆਪਣੀ ਆਪਣੀ ਮਿਹਨਤ ਕੀਤੀ ਗਈ ਔਰ ਅਕਾਲੀ ਦਲ ਇਸ ਸਮੇਂ ਹੌਸਲੇ ਦੇ ਵਿੱਚ ਹੈਗਾ ਕਿ ਜੇਕਰ ਅਸੀਂ ਜਿੱਤ ਵੀ ਜਾਂਦੇ ਹਾਂ ਤਾਂ ਸਰਕਮਸਟੈਂਸਸ ਹੋਰ ਹੋਣਗੇ, ਜੇਕਰ ਦੂਜੇ ਨੰਬਰ ਤੇ ਵੀ ਜਾਂਦੇ ਹਾਂ ਤਾਂ ਅਕਾਲੀ ਦਲ ਇਸ ਨੂੰ ਪੋਜ਼ਿਟਿਵ ਵੇ ਦੇ ਨਾਲ ਜ਼ਰੂਰ ਕਿਤੇ ਨਾ ਕਿਤੇ ਲਏਗਾ। ਥੋੜੀ ਦੇਰ ਬਾਅਦ ਰੁਝਾਨ ਆਉਣੇ ਸ਼ੁਰੂ ਹੋ ਜਾਣੇ ਆ।
ਸਾਰਿਆਂ ਨੂੰ ਬੈਸਟ ਆਫ ਲੱਕ ਹੈ ਜੀ ਤੇ ਉਮੀਦ ਤੇ ਆਸ ਕਰਦੇ ਹਾਂ ਕਿ ਚੰਗੇ ਰਿਜ਼ਲਟਸ ਆਉਣਗੇ ਜੀ।
ਅਹ ਕਿਸ ਤਰ੍ਹਾਂ ਦਾ ਤੁਹਾਡਾ ਇਹ ਤੁਹਾਡੀ ਫਰਸਟ ਇਲੈਕਸ਼ਨ ਸੀਗੀ, ਕਿਸ ਤਰ੍ਹਾਂ ਦਾ ਤੁਹਾਡਾ ਐਕਸਪੀਰੀਅੰਸ ਹੈ?
ਹਾਂਜੀ,
ਥੋੜਾ ਸ਼ੇਅਰ ਕਰ ਦਿਓ ਜੀ, ਦੋ ਮਿੰਟ ਲਗਾ।
ਵਧੀਆ ਐਕਸਪੀਰੀਅੰਸ ਰਿਹਾ ਜੀ, ਬੜਾ ਬੜੀ ਸਪੋਰਟ ਮਿਲੀ ਮੈਨੂੰ, ਹਨਾ। ਮੇਰੇ ਵਰਕਰਸ ਨੇ ਬੜੀ ਮੈਨੂੰ ਸਪੋਰਟ ਦਿੱਤੀ, ਸੀਨੀਅਰ ਹਾਈ ਕਮਾਂਡ, ਹਨਾ, ਸਾਡੀ ਕਾਂਗਰਸ ਦੀ ਜਿੰਨੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਬੜੇ ਐਫਰਟਸ ਚੱਕੇ, ਉਹਨਾਂ ਦੀ ਬੜੀ ਮੈਨੂੰ ਸਹਿਯੋਗ ਮਿਲਿਆ।
ਹੂੰ
ਉਹ ਸਾਰਿਆਂ ਦਾ ਮੈਂ ਦਿਲੋਂ ਸਦਾ ਰਿਣੀ ਰਵਾਂਗਾ ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੀ।
ਬੁਰਜ ਸਾਹਿਬ, ਕਾਂਗਰਸ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਵਿਕਲਪ ਦੇ ਤੌਰ ਤੇ ਦੇਖਿਆ ਜਾ ਰਿਹਾ, ਪਰ ਜਿਸ ਤਰ੍ਹਾਂ ਪਾਰਟੀ ਪ੍ਰਧਾਨ ਦੇ ਬਿਆਨ ਆਏ ਨੇ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਤੇ ਤੁਹਾਡੀ ਪਾਰਟੀ ਕਿੱਥੇ ਖੜੀ ਹੈ?
ਕਾਂਗਰਸ ਪਾਰਟੀ ਦੇ ਉਮੀਦਵਾਰ।
ਪਾਰਟੀ ਜੀ ਦੋ ਹਜ਼ਾਰ ਸਤਾਈ ਦੇ ਵਿੱਚ ਕੰਧ ਤੇ ਵੀ ਲਿਖਿਆ ਪਿਆ ਜੀ, ਕਾਂਗਰਸ ਪਾਰਟੀ ਹੀ ਆਊਗੀ ਜੀ।
ਪਰ ਹੁਣ ਜ਼ਿਮਨੀ ਚੋਣ ਤੇ ਕੰਧ ਤੇ ਕੀ ਲਿਖ, ਇੱਕ ਮਿੰਟ ਭਾਜੀ, ਸਵਾਲ ਤਾਂ ਲੈ ਲੈਣ ਦਿਓ ਭਾਜੀ।
ਅੱਜ ਦੀ ਗੱਲ ਕਰੀਏ ਬੁਰਜ ਸਾਹਿਬ, ਤੇ ਕੀ ਲੱਗਦਾ ਜੀ, ਕਿਹੋ ਜਿਹੇ ਨਤੀਜੇ ਦੀ ਆਸ ਹੈ?
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ।
ਸਾਨੂੰ ਪੂਰੀ ਆਸ ਤੇ ਉਮੀਦ ਹੈ ਜੀ, ਦੋ ਹਜ਼ਾਰ ਸਤਾਈ ਦਾ ਨੀਂਹ ਅਸੀਂ ਇੱਥੋਂ ਹੀ ਰੱਖਾਂਗੇ ਜੀ, ਮਾਝੇ 'ਚੋਂ ਹੀ ਰੱਖਾਂਗੇ।
ਅੱਜ ਦੀ ਅੱਜ ਦੀ ਤਸਵੀਰ ਦੀ ਗੱਲ ਕਰੀਏ, ਕਿੰਨਾ ਕੁ ਕੌਨਫੀਡੈਂਸ ਦੇ ਵਿੱਚੋਂ ਤੁਸੀਂ?
ਪੂਰੇ ਕੌਨਫੀਡੈਂਸ ਨਾਲ ਜੀ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਬੁਰਜ ਸਾਹਿਬ?
ਦੇਖੋ ਜੀ, ਬਾਈ ਇਲੈਕਸ਼ਨ ਹੈ, ਸਰਕਾਰ ਨਾਲ ਹੀ ਹੁੰਦਾ।
ਸਰਕਾਰ ਵਾਲੇ, ਸਰਕਾਰ ਦਾ ਠੀਕ ਰਿਹਾ ਰਵੱਈਆ ਇਸ ਇਲੈਕਸ਼ਨ ਦੇ ਵਿੱਚ?
ਹਾਂਜੀ,
ਕਿਉਂਕਿ ਜਿਵੇਂ ਜਿਵੇਂ ਬੀਬਾ ਜੀ ਗਏ ਨੇ ਪ੍ਰਿੰਸੀਪਲ ਜੀ, ਉਹ ਕਹਿੰਦੇ ਕਾਫੀ ਧੱਕਾ ਦੇਖਣ ਨੂੰ ਮਿਲਿਆ।
ਸਰਕਾਰ ਨੇ, ਹਾਂਜੀ,
ਕਿਵੇਂ ਤੁਹਾਡੇ ਨਾਲ ਠੀਕ ਰਿਹਾ ਸੀ?
ਦੇਖੋ ਜੀ, ਸਰਕਾਰ ਨੇ ਆਪਣੀ ਸਾਰੀ ਮਸ਼ੀਨਰੀ ਦਾ ਸਾਮਦਾਨ ਦੰਡ ਭੇਦ ਸਾਰੇ ਇਸਤੇਮਾਲ ਕੀਤੇ, ਬਟ ਮੇਰੇ ਖਿਆਲ ਨਾਲ ਲੋਕਾਂ ਨੇ ਨਕਾਰਨਗੇ ਇਹਨਾਂ ਨੂੰ।
ਡਾਕਟਰ ਸਾਹਿਬ, ਸਿਕੰਦਰ ਸਿੰਘ ਮਲੂਕਾ ਕਹਿੰਦੇ ਆ ਕਿ ਕਾਂਗਰਸ ਜ਼ਿਮਨੀ ਚੋਣ ਦੇ ਵਿੱਚ ਕਮਜ਼ੋਰ ਰਹੀ, ਉਹਦਾ ਨੁਕਸਾਨ ਸਾਨੂੰ ਹੋ ਰਿਹਾ। ਜੇ ਕਾਂਗਰਸ ਇੱਥੋਂ ਥੋੜ੍ਹੀ ਜਿਹੀ ਸਟਰੋਂਗ ਹੁੰਦੀ ਤਾਂ ਸਰਕਾਰ ਜਿਹੜੀ ਆ ਉਹ ਕਮਜ਼ੋਰ ਹੋ ਸਕਦੀ ਸੀ, ਸਾਨੂੰ ਫਾਇਦਾ ਹੋ ਸਕਦਾ ਸੀ। ਇਸ ਨੂੰ ਕਿਵੇਂ ਦੇਖਦੇ?
ਉਹਨਾਂ ਦਾ ਕਹਿਣਾ ਹੈ ਜੀ, ਮੈਂ ਕਿਸੇ ਦਾ ਮੂੰਹ ਤਾਂ ਨਹੀਂ ਫੜ ਸਕਦਾ, ਤੁਹਾਡਾ ਵੀ ਨਹੀਂ ਫੜ ਸਕਦਾ।
ਦੋ ਹਜ਼ਾਰ।